ਚੱਲ ਰੋ ਨਾ, ਮੇਰੀਆਂ ਭੈਣਾਂ ਵਰਗੀ ਆ ਤੂੰ। ਉਹ ਕਹਿੰਦੀ ਜੀ ਮਾਂ ਪਿਓ ਮੇਰੇ ਹੈ ਨਹੀਂ ਗੇ, ਭਰਾ ਵੀ ਜਿਹੜਾ ਵਾ ਉਹ ਨਸ਼ਾ ਕਰਦਾ ਵਾ ਔਰ ਘਰ ਬਣਾਉਣਾ ਸ਼ੁਰੂ ਕੀਤਾ ਸੀਗਾ ਔਰ ਪੈਸੇ ਤਕਰੀਬਨ ਉਹਦੇ ਵਿੱਚ ਘਟਦੇ ਆ। ਤੁਹਾਡੀ 1.5 ਲੱਖ ਦੀ ਸੇਵਾ ਜਿਹੜੀ ਉਹ ਕੱਲ੍ਹ ਅਸੀਂ ਨਿਭਾ ਕੇ ਜਾਵਾਂਗੇ। ਕੀ ਬਣਨਾ ਈ ਵੱਡੇ ਹੋ ਕੇ?
ਬਾਹਰ ਜਾਣਾ।
ਬਾਹਰ ਕਿੱਥੇ?
ਕੈਨੇਡਾ।
ਜੇ ਰੱਬ ਨੇ ਪੈਸੇ ਦਿੱਤੇ ਖੁੱਲ੍ਹੇ, ਫਿਰ ਲੋਕਾਂ ਦੀ ਮਦਦ ਕਰਿਆ ਕਰੇਂਗਾ?
ਹਾਂਜੀ।
ਬਸ ਮੇਰੀ ਤੁਸੀਂ ਮਦਦ ਕਰ ਦਿਓ, ਮੈਨੂੰ ਇੰਨੀ।
ਬੋਝ ਲੱਥ ਗਿਆ ਦਿਮਾਗ ਤੋਂ?
ਹਾਂਜੀ।
ਤੂੰ ਖੁਸ਼ ਆ?
ਹਾਂਜੀ।
ਘਰ ਨਵੇਂ ਜਾਣਾ ਹੁਣ?
ਹਾਂਜੀ।
ਚੱਲ ਫਿਰ ਮੁਬਾਰਕਾਂ। ਦੋਸਤੋ, ਪਿੰਡ ਅੰਬ ਕੋਟਲੀ ਦੇ ਵਿੱਚ ਆ। ਜਦੋਂ ਤੋਂ ਸੇਵਾ ਸ਼ੁਰੂ ਕੀਤੀ ਸੀ, ਤਕਰੀਬਨ ਬਹੁਤ ਸਾਰੇ ਲੋਕਾਂ ਨੂੰ ਆਸਾਂ ਵੀ ਸਾਡਾ ਵੀ ਘਰ ਬਣ ਜਾਵੇ। ਹਾਲਾਤ ਜਿਹੜੇ ਨੇ ਉਹ ਜ਼ਮੀਨੀ ਪੱਧਰ ਤੇ ਕੇਵਲ ਹੜ੍ਹਾਂ ਕਰਕੇ ਨਹੀਂ, ਵੈਸੇ ਵੀ ਜਿਹੜੇ ਛੋਟੇ ਕਿਸਾਨਾਂ ਦੇ ਉਹ ਬਹੁਤ ਬਦਤਰ ਹਾਲਾਤ ਨੇ, ਘਰ ਵੀ ਨਹੀਂ ਹੈਗੇ। ਪਿੰਡ ਅੰਬ ਕੋਟਲੀ ਦੇ ਵਿੱਚ ਖੜ੍ਹਾ ਵਾਂ। ਇਹ ਮੇਰੀ ਭੈਣ ਖੜ੍ਹੀ ਆ ਜਗਦੀਪ ਕੌਰ। 5 ਕਨਾਲਾਂ ਪੈਲੀ ਜੀ ਤੁਹਾਡੀ? 5 ਕਨਾਲਾਂ ਪੈਲੀ ਆ। ਐਡਾ ਸੋਹਣਾ ਇਹਦਾ ਬੇਟਾ ਖੜ੍ਹਾ ਇੱਥੇ। ਅਭਿਜੋਤ ਆ ਤੇਰਾ ਨਾਂ? ਇੱਕ ਭਰਾ ਛੋਟਾ?
ਹਾਂਜੀ।
ਤੇਰੇ ਵਰਗਾ ਹੀ ਆ?
ਹਾਂਜੀ।
ਮਤਲਬ ਇਹ ਦੋ ਪੁੱਤ ਤੇ ਮਾਂ ਇਸ ਘਰ ਦੇ ਵਿੱਚ ਰਹਿੰਦੀ। ਉਹ ਘਰ ਤੁਹਾਡੇ ਸਾਹਮਣੇ ਹੀ ਆ, ਬਹੁਤ ਡੂੰਘਾ ਵਾ। ਇਹਨੂੰ ਵੇਚ ਕੇ ਤੇ ਸਾਹਮਣੇ ਇਹਨਾਂ ਦੀ ਜਗ੍ਹਾ ਜਿਹਦੇ ਵਿੱਚ ਘਰ ਬਣਾਉਣਾ ਸ਼ੁਰੂ ਕੀਤਾ ਸੀਗਾ ਔਰ ਪੈਸੇ ਤਕਰੀਬਨ ਉਹਦੇ ਵਿੱਚ ਘਟਦੇ ਆ ਔਰ ਹਾਲਾਤ ਬਦਤਰ ਕਿਉਂ ਹੋਏ ਵੀ ਘਰ ਵਾਲਾ ਜਿਹੜਾ ਵਾ ਉਹ ਕਿਤੇ ਸਹੁਰੇ ਆਪਣੇ ਗਿਆ ਤੇ ਉੱਥੇ ਕੋਈ ਕਤਲ ਹੋਇਆ ਕਿਸੇ ਕੋਲੋਂ ਤੇ ਉਹਦਾ ਵੀ ਨਾਂ ਵਿੱਚ ਆਇਆ ਜਾਂ ਨਹੀਂ ਆਇਆ, ਮੈਂ ਜਾਇਜ਼ ਨਜਾਇਜ਼ 'ਚ ਨਹੀਂ ਪੈਂਦਾ, ਵੀ ਉਹਨੂੰ ਵੀ 20 ਸਾਲ ਸਜ਼ਾ ਹੋ ਗਈ ਆ। ਤੇ ਮੈਂ ਭੈਣ ਨੂੰ ਪੁੱਛਿਆ ਵੀ ਪੇਕੇ ਬਹੁਤ ਸੌਖੇ ਆ, ਕੋਈ ਉਹ ਮਦਦ ਕਰਦੇ ਆ? ਉਹ ਕਹਿੰਦੀ ਜੀ ਮਾਂ ਪਿਓ ਮੇਰੇ ਹੈ ਨਹੀਂ ਗੇ। ਨਹੀਂ ਹੈਗੇ ਜੀ। ਚੱਲ ਰੋ ਨਾ, ਮੇਰੀਆਂ ਭੈਣਾਂ ਵਰਗੀ ਆ ਤੂੰ। ਵੀ ਭਰਾ ਵੀ ਜਿਹੜਾ ਵਾ ਉਹ ਨਸ਼ਾ ਕਰਦਾ ਵਾ ਔਰ ਮਤਲਬ ਇਹੋ ਜਿਹੇ ਹਾਲਾਤ ਹੀ ਨਹੀਂ, ਉਹਦੇ ਘਰ ਦੀ ਵੀ ਜਿਹੜੀ ਉਹ ਛੱਡ ਕੇ ਜਾ ਚੁੱਕੀ ਆ। ਔਰ ਕੋਸ਼ਿਸ਼, ਮੈਂ ਜ਼ਰੂਰੀ ਨਹੀਂ ਕਹਿੰਦਾ ਵੀ ਹੜ੍ਹਾਂ ਕਰਕੇ ਹੀ ਲੋਕ ਖਰਾਬ ਨੇ, ਮਤਲਬ ਇਸ ਤੋਂ ਬਾਅਦਾਂ ਵੀ ਜਿਹੜੀ ਅਪੀਲ ਆ, ਲੋਕਾਂ ਦੀਆਂ ਮੁਸ਼ਕਲਾਂ ਅਸੀਂ ਵਿਖਾਉਂਦੇ ਰਹੇ ਆਂ, ਵਿਖਾਉਂਦੇ ਰਵਾਂਗੇ। ਦੇਣ ਵਾਲੇ ਵੀ ਬਹੁਤ ਆ, ਪਰ ਮੈਂ ਇੱਥੇ ਆ ਕੇ ਇਹਨਾਂ ਨੂੰ ਪੁੱਛਿਆ ਵੀ ਤੁਹਾਡੀ ਮਦਦ ਕੀ ਕੀਤੀ ਜਾ ਸਕਦੀ ਆ, ਵੀ 4 ਲੱਖ ਰੁਪਈਏ ਦੇ ਵਿੱਚ ਆ ਇਹਨਾਂ ਦਾ ਮਕਾਨ ਜਿਹੜਾ ਵਿਕਿਆ ਵਾ, ਅੱਧ ਪਚੱਧਾ ਜਿਹੜਾ ਵਿੱਚ ਉਹ ਘਰ ਖਲੋ ਗਿਆ ਵਾ, ਇਸ ਘਰ ਨੂੰ ਇਹ ਵੇਚ ਚੁੱਕੇ ਆ ਔਰ ਸਾਰੀ ਜਿਹੜੀ ਉਹ ਸਾਰੀ ਉਹ ਰੁਕ ਗਈ ਆ ਔਰ 2 ਕੁ ਲੱਖ ਰੁਪਈਆ ਇਹਨਾਂ ਕੋਲ ਬਚਿਆ। ਤੇ ਮੈਂ ਪੁੱਛਿਆ ਭੈਣ ਨੂੰ ਵੀ ਕਿੰਨੇ ਪੈਸੇ ਘਟਦੇ ਨੇ, ਉਹ ਆਂਹਦੀ ਜੀ 1.5 ਲੱਖ ਰੁਪਈਆ ਉਸਾਰੀ ਦੇ ਵਿੱਚ ਘਟਦਾ। ਇੰਨਾ ਹੀ ਘਟਦਾ ਬੀਬੀ, ਕਿੰਨਾ ਘਟਦਾ?
ਹਾਂਜੀ, ਇੰਨਾ ਹੀ।
1.5 ਕੁ ਲੱਖ ਰੁਪਈਆ। ਔਰ ਸਾਨੂੰ ਬਾਹਰੋਂ ਇੱਕ ਫੋਨ ਆਇਆ ਸੀ ਭਾਜੀ ਵਿਕਰਮ ਨੇ, ਉਹਨਾਂ ਨੇ ਬਾਹਰੋਂ ਫੋਨ ਕੀਤਾ ਸੀ ਕਿ 50,000 ਰੁਪਈਏ ਦੀ ਸੇਵਾ ਮੇਰੀ ਵੀ ਕਿਤੇ ਲੋੜਵੰਦ ਹੋਇਆ ਤੇ ਲਾ ਦਿਓ। ਉਹ 50,000 ਰੁਪਈਏ ਦਾ ਜਿਹੜਾ ਇੰਤਜ਼ਾਮ ਹੋ ਗਿਆ, 1 ਲੱਖ ਰੁਪਈਆ ਹੋਰ ਜਿਹੜਾ ਤੁਹਾਨੂੰ ਕੱਲ੍ਹ ਆ ਉਹ ਕਿਤੋਂ ਨਾ ਕਿਤੋਂ ਕਰਕੇ ਤੁਹਾਡੀ 1.5 ਲੱਖ ਦੀ ਸੇਵਾ ਜਿਹੜੀ ਉਹ ਕੱਲ੍ਹ ਅਸੀਂ ਨਿਭਾ ਕੇ ਜਾਵਾਂਗੇ। ਆਪਣਾ ਘਰ ਪਾਓ। ਮੈਂ ਬੇਟੇ ਨੂੰ ਪੁੱਛਿਆ ਵੀ ਤੇਰਾ ਅੱਗੋਂ ਵੱਡੇ ਹੋ ਕੇ ਕਰਨਾ ਕੀ ਆ? ਔਰ ਕਹਿੰਦਾ ਵੀ ਮੈਂ ਕੈਨੇਡਾ ਜਾਣਾ। ਆਹ ਸਾਡੇ ਬੱਚਿਆਂ ਦਾ ਜਿਹੜਾ ਰੁਝਾਨ ਹੋ ਗਿਆ ਵਾ, ਮਤਲਬ ਵੀ ਕਿੱਥੋਂ ਪੰਜਾਬ ਬਚਣਾ, ਕਿੱਥੋਂ ਪੰਜਾਬ ਦਾ ਵਿਰਸਾ ਬਚਣਾ ਵਾ, ਕਿੱਥੋਂ ਪੰਜਾਬ ਦੀ ਜਵਾਨੀ ਬਚਣੀ ਆ। ਸੋ ਮੈਂ ਅਰਦਾਸ ਕਰਦਾ ਵੀ, ਮੈਂ ਤਾਂ ਨਹੀਂ ਕਹਿੰਦਾ ਵੀ ਇਹਦਾ ਸੁਪਨਾ ਜਿਹੜਾ ਉਹ ਬਾਹਰ ਜਾਣ ਵਾਲਾ ਪੂਰਾ ਹੋਵੇ, ਮੈਂ ਇਹ ਅਰਦਾਸ ਜ਼ਰੂਰ ਕਰਦਾ ਵੀ ਬੱਚਾ ਬੜਾ ਹੁਸ਼ਿਆਰ ਆ, ਪੜ੍ਹ ਲਿਖ ਕੇ ਇੰਨਾ ਹੀ ਸੈੱਟ ਹੋ ਜੇ ਵੀ ਇਹਦਾ ਇੱਥੇ ਹੀ ਕੈਨੇਡਾ ਬਣ ਜਾਵੇ, ਆਪਦੀ ਮਾਂ ਦਾ ਵੀ ਖਿਆਲ ਰੱਖੇ, ਆਪਦੇ ਪਿਓ ਦੀ ਵੀ ਉਡੀਕ ਕਰੇ ਵੀ 20 ਸਾਲ ਸਜ਼ਾ ਜਿਹੜੀ ਉਹ ਬਹੁਤ ਲੰਮੀ ਆ, ਉਸ ਦੌਰਾਨ ਇਹਦੀ ਜਵਾਨੀ ਨਿਕਲ ਜਾਣੀ ਆ ਵਿਚਾਰੇ ਦੀ। ਮਤਲਬ ਵੀ ਇਹ ਕਿੱਥੋਂ ਇਹਨਾਂ ਮਤਲਬ ਗੁਜ਼ਾਰਾ ਚੱਲਣਾ ਵਾ। 5 ਕਨਾਲਾਂ ਸਿਰਫ ਪੈਲੀ ਆ ਜਿਹਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ। ਸੋ ਮੇਰੀ ਭੈਣੇ, ਤੂੰ ਇਹਨੂੰ ਪੜ੍ਹਾ, ਤੇਰੇ ਘਰ ਦੀ ਵੀ ਜਿਹੜੀ ਜਿੰਨੀ ਮਦਦ ਹੋ ਸਕੀ, ਜਿਹਦੇ ਨਾਲ ਤੇਰਾ ਤਿਆਰ ਹੋ ਜਾਣਾ, ਉਹ ਅਸੀਂ ਪੂਰੀ ਕਰਤੀ ਆ। ਕੋਈ ਇਹਨਾਂ ਦੀ ਪੜ੍ਹਾਈ ਦੇ ਵਿੱਚ ਵੀ ਕੋਈ ਸਾਥ ਚਾਹੀਦਾ ਆ ਤੇ ਤੂੰ ਬਾਬਾ ਜੀ ਨੂੰ ਦੱਸ ਦੀਂ, ਅਸੀਂ ਉਹ ਵੀ ਕਿਸੇ ਸਕੂਲ ਦੇ ਵਿੱਚ ਮੈਂ ਕਹਿਣ ਨੂੰ ਤਿਆਰ ਆ, ਮੈਂ ਕਰਨ ਨੂੰ ਤਿਆਰ ਆ। ਔਰ ਮੈਂ ਬੱਚੇ ਨੂੰ ਪੁੱਛਿਆ ਵੀ ਜੇ ਰੱਬ ਨੇ ਬਹੁਤ ਸੌਖਾ ਕੀਤਾ ਤੇ ਲੋਕਾਂ ਦੀ ਮਦਦ ਕਰਿਆ ਕਰੇਂਗਾ?
ਹਾਂਜੀ।
ਹੈਂ?
ਹਾਂਜੀ।
ਆਪਦੀ ਮਾਂ ਦਾ ਖਿਆਲ ਰੱਖਦਾ ਵਾਂ ਕਿ ਲੜਦਾ?
ਨਹੀਂ ਰੱਖਦਾ।
ਤੰਗ ਤੇ ਨਹੀਂ ਕਰਦਾ? ਮਤਲਬ ਬੱਚਾ ਵਿਚਾਰਾ ਵਾ, ਆ ਵੇਖ ਕੇ ਹੀ ਤੁਹਾਨੂੰ ਆਉਂਦਾ ਵੀ ਆਪਣੇ ਬੱਚਿਆਂ ਵਰਗੇ ਹੀ ਨੇ। ਚਲੋ ਮੇਰੇ ਵੱਲੋਂ ਭੈਣਾ ਇਹ ਸੇਵਾ ਸਾਡੇ ਵੱਲੋਂ, ਅਸੀਂ ਤੇ ਜਰੀਆ ਬਣੇ ਆ। ਤੂੰ 1.5 ਲੱਖ ਰੁਪਈਆ ਕਿਹਾ ਸੀਗਾ, ਜੋ ਤੁਹਾਡੇ ਲਾਗੋਂ ਸਾਰਿਆਂ ਨੇ ਦੱਸਿਆ ਵਾ, ਉਹ ਤੁਹਾਨੂੰ ਸੇਵਾ ਕੱਲ੍ਹ ਤੱਕ ਤੁਹਾਡੀ ਜਿਹੜੀ ਉਹ ਪੁੱਜਦੀ ਕਰ ਦਿਆਂਗੇ। ਆਪਦੇ ਘਰ 'ਚ ਖੁਸ਼ ਵਸੋ, ਬੱਚੇ ਤੁਹਾਡੇ ਤਰੱਕੀ ਕਰਨ, ਇਸ ਪੰਜਾਬ 'ਚ ਰਹਿਣ, ਜਿੱਥੇ ਉਹ ਤੇਰੀ ਮਾਂ ਦੀ ਸੇਵਾ ਕਰਨ, ਉੱਥੇ ਆਪਦੇ ਸੂਬੇ ਦੀ, ਆਪਣੇ ਸ਼ਹਿਰ ਦੀ ਵੀ ਸੇਵਾ ਕਰਦੇ ਰਹਿਣ, ਆਪਦੇ ਪਿੰਡ ਦੀ ਵੀ ਸੇਵਾ ਕਰਦੇ ਰਹਿਣ। ਧੰਨਵਾਦ। ਹੋ ਜਾਊਗਾ, ਰੋ ਨਾ ਹੁਣ। ਕਿੰਨੀ ਉਮਰ ਹੈ ਤੇਰੀ? 30 ਸਾਲ ਹੀ ਆ ਅਜੇ। ਕਹਿਣਾ ਕੁਛ?
ਹਾਂਜੀ।
ਕੀ ਬੋਲ।
ਬਸ ਮੇਰੀ ਤੁਸੀਂ ਮਦਦ ਕਰ ਦਿਓ, ਮੈਨੂੰ ਇੰਨੀ।
ਬੋਝ ਲੱਥ ਗਿਆ ਦਿਮਾਗ ਤੋਂ?
ਹਾਂਜੀ।
ਤੂੰ ਖੁਸ਼ ਆ?
ਹਾਂਜੀ।
ਘਰ ਨਵੇਂ ਜਾਣਾ ਹੁਣ?
ਹਾਂਜੀ।
ਚੱਲ ਫਿਰ ਮੁਬਾਰਕਾਂ। ਠੀਕ ਹੈ ਜੀ।